ਮਾਂ ਦੀ ਅਸੀਸ ਵਿੱਚ ਇੰਨੀ ਵੱਡੀ ਤਾਕਤ ਹੈ, ਪਰ ਸ਼ਰਤ ਹੈ ਕੋਈ ਮਾਂ ਦੀ ਸੇਵਾ ਕਰਕੇ ਵੇਖੇ। ਦੇਖੋ, ਆਪਾਂ ਸਾਰੇ ਪੂਰੇ ਤੇ ਨਹੀਂ ਉਤਰ ਸਕਦੇ, ਪਰ ਜਦੋਂ ਤੁਸੀਂ ਸੇਵਾ ਕਰੋਗੇ, ਮੇਰਾ ਵਿਸ਼ਵਾਸ ਹੈ ਪੈਸੇ ਦੇ ਕੇ ਪਦਾਰਥ ਮਿਲ ਸਕਦੇ ਨੇ, ਪੈਸੇ ਦੇ ਕੇ ਚੀਜ਼ਾਂ ਖਰੀਦੀਆਂ ਜਾ ਸਕਦੀਆਂ ਨੇ, ਪਰ ਮਾਫ ਕਰਿਓ, ਪੈਸੇ ਦੇ ਕੇ ਅਸੀਸਾਂ ਨਹੀਂ ਖਰੀਦੀਆਂ ਜਾ ਸਕਦੀਆਂ। ਉਹ ਮਾਂ ਦੇ ਕੋਲੋਂ ਮੁਫਤ ਵਿੱਚ ਮਿਲਦੀਆਂ ਨੇ। ਪੈਸਿਆਂ ਨਾਲ ਬਾਜ਼ਾਰ ਚੋਂ ਚੀਜ਼ਾਂ ਮਿਲ ਜਾਂਦੀਆਂ ਨੇ, ਅਸੀਸਾਂ ਨਹੀਂ ਮਿਲਦੀਆਂ। ਅਸੀਸ ਲੈਣ ਲਈ ਸੇਵਾ ਕਰਨੀ ਪੈਂਦੀ ਹੈ ਬਿਨਾਂ ਕਿਸੇ ਸਵਾਰਥ ਤੋਂ। ਮਾਂ ਦਿਲੋਂ ਅਸੀਸ ਦਿੰਦੀ ਹੈ, ਬਾਕੀ ਲੋਕ ਦਿਲੋਂ ਨਹੀਂ ਤੁਹਾਡੀ ਅਸੀਸ ਦੇਣਗੇ ਤੁਹਾਨੂੰ। ਤੁਸੀਂ ਨਵੀਂ ਕੋਠੀ ਬਣਾਈ ਹੋਵੇ, ਸਭ ਨੇ ਕਹਿਣਾ ਬਹੁਤ ਮੁਬਾਰਕਾਂ ਜੀ, ਬਹੁਤ ਸੋਹਣਾ ਘਰ ਬਣਾਇਆ। ਪਰ ਸੱਜਣੋ, ਜੇ ਕੋਈ ਦਿਲੋਂ ਕਹਿੰਦਾ ਨਾ ਮੇਰੇ ਪੁੱਤ ਪੋਤਿਆਂ ਲਈ ਕੋਠੀ ਹੰਢਾਉਣੀ ਹੋਵੇ, ਮੇਰੇ ਪੁੱਤ ਪੋਤੇ ਇਹਦੇ ਵਿੱਚ ਖੁਸ਼ ਰਹਿਣ, ਉਹ ਸਿਰਫ ਮਾਂ ਅਸੀਸ ਦਿੰਦੀ ਹੈ। ਲੋਕੀ ਮੂੰਹ ਤੇ ਕਹਿਣਗੇ ਬਹੁਤ ਵਧੀਆ ਘਰ ਬਣਾਇਆ, ਵਧੀਆ ਕੋਠੀ ਬਣਾਈ, ਬਾਅਦ ਵਿੱਚ ਪਰੇ ਜਾ ਕੇ ਪਤਾ ਕੀ ਕਹਿਣਗੇ? ਲੁੱਟ ਲੁੱਟ ਕੇ ਬਣਾਈ ਜਾਂਦੇ ਆ, ਬੇਈਮਾਨੀ ਦਾ ਪੈਸਾ ਹੈ। ਭਾਵੇਂ ਤੁਸੀਂ ਮਿਹਨਤ ਵੀ ਕੀਤੀ ਹੋਵੇ। ਪਰ ਇੱਕ ਮਾਂ ਆ ਜਿਹੜੀ ਉਹ ਤੁਹਾਡੇ ਛੋਟੇ ਜਿਹੇ ਘਰ ਨੂੰ ਵੇਖ ਕੇ ਵੀ ਕਹੇਗੀ, ਮੇਰੇ ਪੁੱਤ ਪੋਤਿਆਂ ਨੂੰ ਸੁੱਖ ਹੰਢਾਉਣਾ ਹੋਵੇ, ਮੇਰੇ ਪੁੱਤ ਲਈ ਮੇਰਾ ਘਰ ਹੰਢਾਉਣਾ ਹੋਵੇ। ਇਹ ਅਸੀਸਾਂ ਮੁੱਲ ਨਹੀਂ ਮਿਲਦੀਆਂ, ਇਹ ਸੇਵਾ ਕਰਕੇ ਮਿਲਦੀ ਹੈ।